ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਆ ਗਿਆ ਵੀਰਿਓ ਸੋਨੂ ਭਲਵਾਨ ਦੇ ਅੱਡੇ ਤੇ ਆ ਗਿਆ। ਵੱਡੀਆਂ ਵੈੜਾਂ ਵੀਰਿਓ, ਚੰਗੇ ਰਿਕਾਰਡ ਵਾਲੀਆਂ, ਕੁਝ ਸੂਈਆਂ ਨੇ, ਕੁਝ ਗੱਭਣਾਂ ਨੇ। ਤਾਂ ਆਓ ਵੀਰੇ ਇਹਨਾਂ ਬਾਰੇ ਲੈਣੇ ਆ ਵੀਰ ਉਹਨਾਂ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਕੁਲਜਿੰਦਰ ਵੀਰ ਜੀ, ਕੀ ਹਾਲ ਜੇ?
ਵਧੀਆ ਵੀਰੇ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ, ਗੁਰੂ ਰਾਮਦਾਸ ਕਿਰਪਾ ਹੈ ਪੂਰੀ।
ਵਧੀਆ ਵੀਰੇ। ਤਾਂ
ਸਭ ਤੋਂ ਪਹਿਲਾਂ ਤਾਂ Kuljinder Dairy Farm ਵੇਖਣ ਵਾਲੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ। ਤਾਂ ਨਾਮ ਦੱਸੀ ਵੀਰੇ ਆਪਣਾ।
ਨਾਂ ਜੀ ਬਲਵਿੰਦਰ ਸਿੰਘ ਹੈ ਬਿੱਲਾ, ਪਿੰਡ ਠੱਠਾ, ਜ਼ਿਲ੍ਹਾ ਗੁਰਦਾਸਪੁਰ ਆ, ਨੇੜੇ ਫਤਿਹਗੜ੍ਹ ਚੂੜੀਆਂ ਨਾਲ ਆ, ਭਾਲੋ ਵਾਲੀ ਚੌਂਕ, ਮਜੀਠਾ ਰੋਡ ਜੀ।
ਹਾਂਜੀ। ਹਾਂਜੀ, ਠੀਕ ਆ ਜੀ। ਤਾਂ ਫੋਨ ਨੰਬਰ ਵੀਰੇ?
9056045155 ਜੀ।
ਤਾਂ ਵੀਰੇ ਅੱਜ ਫੇਰ ਆ ਗਈਆਂ ਚੰਗੀਆਂ ਵਹਿੜਾਂ ਆ ਗਈਆਂ ਵੱਡੀਆਂ, ਸੂਈਆਂ ਸਵਾਈਆਂ।
ਹਾਂ ਹਾਂ ਹਾਂਜੀ, ਵੱਡੀਆਂ ਵੀਰੇ ਵੱਛੀਆਂ, ਕੁਝ ਸੂਈਆਂ ਵਾ ਦੋ ਤਿੰਨ ਤੇ ਕੁਝ ਦੋ ਤਿੰਨ ਗੱਭਣਾਂ ਵਾ ਜੀ।
ਹਾਂਜੀ, ਠੀਕ ਆ ਜੀ।
ਹਾਂ, ਰੇਟ ਤੁਹਾਨੂੰ ਵੀਰ ਜੀ ਪਤਾ ਹੀ ਹੈ ਕੁਲਜਿੰਦਰ ਜੀ, ਜਾਇਜ਼ ਹੈ ਹਨਾ, ਤੇ ਤੁਹਾਡੇ ਤੇ ਛੋੜ ਹੀ ਮੇਰੀ ਪੈਂਦੇ ਆ ਹਨਾ, ਤੇ ਸ਼ੋਟਾਂ ਤੇ ਸਾਰਾ ਮਾਲ ਵਿਕ ਜਾਂਦਾ ਵੀਰੇ
ਤਾਂ ਰੇਟ ਬਿਲਕੁਲ ਜਾਇਜ਼, ਰੇਟ ਜਾਇਜ਼ ਹੁੰਦਾ ਹੈ ਨਾ ਹਰੇਕ ਵੀਡੀਓ 'ਚ। ਹਾਂਜੀ ਹਾਂਜੀ, ਠੀਕ ਹੈ ਜੀ। ਮੇਨ ਗੱਲ ਆ ਵੀਰੇ, ਰੇਟ ਵੇਖਦਾ ਇੱਕ ਪਸ਼ੂ ਮੰਨ ਲਓ ਕਿ ਵੀਰੇ ਸਾਫ ਸੁਥਰਾ ਹੋਇਆ ਹੁਣ, ਇਹਦਾ ਮੰਨ ਲਓ ਆ ਵੇਖੋ ਕਿਵੇਂ ਲੇਵੇ ਲੂਵੇ ਲਾਏ ਆ ਹਨਾ, ਤਾਂ ਇਹ ਪਸ਼ੂ ਤਾਂ ਵਿਕਣਾ ਹੀ ਵਿਕਣਾ ਜਲਦੀ ਹਨਾ, ਛੋਟ ਤੇ ਵਿਕਣਾ, ਤਾਂ ਦੂਸਰਾ ਰੇਟ ਵਿਕਣਾ ਤੇ ਸਚਾਈ ਬਿਲਕੁਲ ਸਭ ਤੋਂ ਹਨਾ ਜੀ,
ਸਾਫ। ਹਾਂਜੀ ਹਾਂਜੀ ਹਾਂਜੀ, ਵਿਕਣਾ ਹੀ ਵਿਕਣਾ ਬਿਲਕੁਲ ਜੀ। ਹਾਂ, ਸੱਚਾਈ ਵਿਕਣੀ ਵੀਰੇ। ਤੇ ਬਾਕੀ ਆਪਾਂ ਇਹ ਕੋਸ਼ਿਸ਼ ਕਰਦੇ ਹਾਂ ਕਿ ਇੰਨੇ ਕੁ ਸਿਸਟਮ ਨਾਲ ਆਪਾਂ ਕਿਸੇ ਨੂੰ ਮਾਲ ਦਈਏ ਕਿ ਕਿਸੇ ਨੇ 5000 ਕਿਰਾਇਆ ਪੈਣਾ, 4000 ਪੈਣਾ, ਉਸੇ ਹਿਸਾਬ ਨਾਲ ਆਪਾਂ ਕਰਦੇ ਹਾਂ ਹਨਾ, ਦੁਖੇ ਨਾ ਹਨਾ, ਕਹੇ ਵੀ ਵਾਕਈ ਯਾਰ ਬਾਈ ਕੋ ਮਾਲ ਲੈਣਾ ਜਾ ਕੇ ਹਨਾ।
ਵੀ ਕਿਰਾਇਆ ਨਾ ਵੀਰਾਂ ਨੂੰ ਦੁਖੇ ਹਨਾ, ਬਿਲਕੁਲ ਜਾਇਜ਼ ਜਾਪੇ ਵੀ ਕੋਈ ਗੱਲ ਨਹੀਂ ਬਿਲਕੁਲ। ਤਾਂ ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਬੇਚਿੰਤ ਹੋ ਕੇ ਤੁਸੀਂ ਦੂਰੋਂ ਵੀ ਚੱਲ ਕੇ ਇੱਥੇ ਆਓਗੇ, ਪੂਰਾ ਸਤਿਕਾਰ ਹੋਊਗਾ ਤੁਹਾਡਾ, ਮਾਣ ਸਤਿਕਾਰ ਹੋਊਗਾ ਹਨਾ ਵੀਰੇ ਪਸ਼ੂਆਂ ਦੇ ਵਿੱਚੋਂ।
ਹਾਂਜੀ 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 ਹਾਂਜੀ, ਇਹ ਬਿਲਕੁਲ ਬਿਲਕੁਲ।
ਬਿਲਕੁਲ ਵੀਰੇ ਬਿਲਕੁਲ, ਮਾਣ ਤਾਨ ਵੀ ਪੂਰਾ ਹੋਊਗਾ ਵੀਰਿਓ। ਤਾਂ ਕਰੀਏ ਵੀਰੇ ਸ਼ੁਰੂ, ਪਹਿਲੇ ਨੰਬਰ ਵਾਲੀ ਬਾਰੇ ਦੱਸੀਏ ਆਪਾਂ।
ਹਾਂਜੀ ਹਾਂਜੀ ਵੀਰ ਜੀ, ਇਹ ਵੀਰ ਜੀ ਖੀਰੀ ਵੱਛੀ ਆ ਗਈ ਜੀ।
ਖੀਰੀ ਆ ਗਈ ਆ, ਤਾਂ ਸੂਈ ਹੈ ਤਾਂ ਗੱਬਣਾ ਵੀਰੇ?
ਹਾਂ, ਇਹ ਠੰਡੀ ਧੀਰੀ ਜੇ। ਨਹੀਂ ਨਹੀਂ, ਇਹ ਲੈਂਦੀ ਹੈ 2-4 ਦਿਨ।
ਇਹ ਗੱਬਣਾ, ਠੀਕ ਆ ਜੀ।
ਹਾਂ ਹਾਂ, ਠੀਕ ਹੈ। ਆ ਕੱਢੀ ਬਾਹਰ ਕਾਕਾ।
ਖੋਲੋ ਵੀਰ ਜੀ, ਲੈ ਆਓ। ਤਾਂ ਵੇਖੋ ਵੀਰਿਓ, ਚੈੱਕ ਕਰ ਲਿਓ, ਵੱਡੀ ਵੈੜ ਆ, ਖੀਰੀ ਆ ਗਈ ਦੰਦੋਂ ਹਨਾ ਜੀ, ਤਾਂ ਗੱਬਣਾ ਵੀਰਿਓ।
ਹਾਂ, ਫੇਸ ਕੁਆਲਿਟੀ ਭਾਈ ਦਿਖਾ ਦਿਓ, ਕੰਨ ਕੁੰਨ ਸਾਰਾ ਕੁਝ ਚੈੱਕ ਫੁੱਲ ਸੈੱਟ।
ਕਿਆ ਬਾਤ ਹੈ, ਵੇਖੋ ਵੀਰਿਓ ਫੇਸ ਕੁਆਲਿਟੀ ਚੈੱਕ ਕਰ ਲਓ, ਬੋਦੀ ਵਾਲੀ ਵੈੜ ਆ ਗਈ ਵੱਡੀ।
ਹਾਂ ਹਾਂ ਹਾਂ
ਵੇਖੋ ਵੀਰਿਓ ਲੇਵਾ ਚੈੱਕ ਕਰ ਲਓ,
ਹਾਂਜੀ,
ਕਿਆ ਬਾਤ ਆ ਜੀ। ਐ ਥੱਲੋਂ ਪੂਰੀਆਂ ਪੰਡਾਂ ਪੁੰਡਾਂ ਪਾਈਆਂ ਵੀਰਿਓ। ਤਾਂ ਬੇਨਤੀ ਆ ਵੀਰਾਂ ਨੂੰ ਕਿ ਤੁਸੀਂ ਆਉਂਦੇ ਹੋ ਦੂਰੋਂ ਚੱਲ ਕੇ ਆਓਗੇ ਇੱਥੇ, ਤੁਸੀਂ ਆ ਛੱਡ ਕੇ ਨਹੀਂ ਜਾਂਦੇ ਪਸ਼ੂ ਵੀਰਿਓ। ਵੱਡੀ ਵੈੜ ਆ, ਰੰਗ ਬਾਜ ਆ। ਤਾਂ ਵੇਖੋ ਵੀਰਿਓ ਬੋਦੀ ਵਾਲੀ ਵੈੜ ਆ, ਤਾਂ ਨਸਲ ਆ ਵੀਰੇ, ਥਣ ਬੜਾ ਪਿਆਰਾ ਲੱਗਿਆ ਹਨਾ, ਕਿਆ ਬਾਤ ਆ ਜੀ, ਬਹੁਤ ਸੋਹਣੀ ਵੈੜ ਹੈਗੀ ਵੀਰਿਓ।
ਹੌਲੀ ਹੌਲੀ।
ਉਧਰ ਲੈ ਜਾਓ ਪਰਲੇ ਪਾਸੇ।
ਤਾਂ ਵੇਖੋ ਵੀਰੇ, ਲਾਗੇ ਤੋਂ ਇੱਕ ਵਾਰੀ ਥਣ ਦੀ ਕੁਆਲਿਟੀ ਚੈੱਕ ਕਰ ਲਓ।
ਇਹ
ਬੜਾ ਪਿਆਰਾ ਥਣ ਲੱਗਿਆ ਤੇ ਲੱਗਿਆ ਵੀ ਵੀਰੇ ਵੇਥ ਵੇਥ ਤੇ ਥਣ ਆ ਗਿਆ ਹਨਾ।
ਵੇਖ।
ਸੋਹਣੀ ਵੈੜ ਆ ਗਈ ਬਿਲਕੁਲ, ਚੰਗੀ ਟੌਪ ਕਲਾਸ ਆ। ਬਾਕੀ ਵੀਰੇ ਉਹ ਲੇਵੇ ਤੋਂ ਲੈ ਕੇ ਤੇ ਫੇਸ ਤੱਕ ਬਹੁਤ ਸ਼ਾਨਦਾਰ ਵੈੜ ਆ ਜੀ।
ਹਾਂ,
ਠੀਕ ਆ ਜੀ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰੀਏ ਤਾਂ ਕਿੰਨੇ ਦੀ ਵੈੜ ਦੇ ਦੇਣੀ?
ਦੇਖੋ ਵੀਰ ਜੀ, ਪਤਾ ਗੱਲ ਕੀ ਆ, ਇਹ ਸਾਡੇ ਜ਼ਿਮੀਂਦਾਰਾਂ ਭੈਣਾਂ ਭਰਾਵਾਂ ਨੂੰ ਇਹੋ ਪਤਾ ਕਿ ਜਦੋਂ ਆਪਾਂ ਖੀਰੀ ਵੱਛੀ ਜਾਂ ਬੱਚਾ ਪਾਲਦੇ ਹਨਾ, ਮਿਹਨਤ ਵੀ ਬੜੀ ਲੱਗਦੀ ਹਨਾ।
ਹਾਂਜੀ, ਉਹ ਤਾਂ ਲੱਗਦੀ ਵੀਰੇ ਬਿਲਕੁਲ
ਤੇ ਬਾਕੀ ਆਪਾਂ ਤੇ ਜਾਇਜ਼ ਹੀ ਕਰਨਾ ਵੀਰੇ ਹਨਾ, ਰੋਟੀ ਲੱਭ ਕੇ ਨਾਲ ਹੀ ਇਸ ਵੇਲੇ ਕਹਿਣਾ ਭਾਜੀ ਲੈ ਜਾਓ ਹਨਾ ਬੱਚੀ।
ਜਾਇਜ਼ ਜਾਇਜ਼ ਲੈ ਜਾਓ, ਬਿਲਕੁਲ ਬਿਲਕੁਲ।
ਹਾਂ, ਬੱਚੀ ਤੇ ਵੀਰੇ ਮੰਡੀ 'ਚ ਇਹਦੇ ਨਾਲ ਦੀ ਖੀਰੀਆਂ 70 80 90 ਮੰਗੀ ਜਾਂਦੇ, ਆਪਾਂ ਨਹੀਂ ਜੀ ਕਰਨਾ ਕੰਮ। ਦੋ ਘੱਟ 70 ਦੀ, 68,000 ਦੀ ਵੱਛੀ, 68 ਦੀ ਉੱਡਦੀਆਂ ਨੇ ਮੁੱਲ।
68 ਦੀ, ਕਿਆ ਬਾਤ ਹੈ ਜੀ, ਨਾ ਸਿਰਾ ਰੇਟ ਆ। ਤਾਂ 68 ਚੋਂ ਵੀਰੇ ਛੋਟ ਛੱਪਾ।
ਹਾਂਜੀ, ਕਰਾਂਗੇ ਜੀ ਮਾਣ।
ਠੀਕ ਹੈ ਜੀ, ਫਿਰ ਕਰ ਦਈਏ ਵੀਰੇ?
ਹਾਂਜੀ, ਕਰੋ ਜੀ।
ਹਾਂ ਨਾ, ਹਾਂ ਨਾ ਜੀ,
ਹਾਂਜੀ,
ਪੂਰੇ 66,000 ਦੀ ਹਨਾ ਜੀ, ਸੌਦਾ ਨਾ ਕਰੇ ਹਨਾ।
ਠੀਕ ਹੈ, ਸੌਦਾ ਨਾ ਕੋਈ ਮੇਰਾ ਭਰਾ ਕਰੇ ਹਨਾ, ਖੀਰੀ ਵੱਛੀ ਹੈ ਮੇਰਾ ਭਰਾ ਹਨਾ,
ਬਿਲਕੁਲ ਬਿਲਕੁਲ ਮੰਨਣ ਯੋਗ ਆ ਵੀਰੇ, ਮੰਗਣ ਨੂੰ ਭਾਵੇਂ ਹੁਣ ਮੰਨ ਲਓ ਕਿ ਸੋਹਣੀ ਸੁਨੱਖੀ ਆ ਗਈ ਵੀਰੇ ਹਨਾ, ਖੀਰੀ ਆ, ਲੇਵੇ ਤੋਂ ਲੈ ਕੇ ਫੇਸ ਤੋਂ ਲੈ ਕੇ ਤਾਂ ਇੱਕ ਨੰਬਰ ਆ, ਕੋਈ ਉਂਗਲ ਨਹੀਂ ਵੀਰੇ ਆ ਕੇ ਵੈੜਲ ਕਰ ਸਕਦਾ ਹਨਾ।
ਹਨਾ। ਹਾਂ, ਇੱਕ ਨੰਬਰ ਹੈ। ਹਾਂ,
ਤਾਂ ਬਾਕੀ ਮੰਗਣ ਭਾਵੇਂ 80 85 ਜੋ ਮਰਜ਼ੀ ਮੰਗ ਲਾ ਵੀਰੇ, ਪਰ ਰੇਟ ਬਹੁਤ ਵਧੀਆ 66,000 ਦੀ।
ਆਪਾਂ ਨਹੀਂ ਮੰਗਣਾ ਹੀ ਨਹੀਂ ਉਹ ਚੀਜ਼। 66,000 ਦੀ ਭਾਜੀ ਹਨਾ।
ਕਿਆ ਬਾਤ ਹੈ ਜੀ।
ਹਾਂਜੀ, ਇਹ ਵੀਰ ਜੀ ਐਤ ਸ਼ਹਿਰ ਜੀ ਆ ਗਈ ਹੈ, ਜਰਸੀ ਤੇ ਸਾਹੀਵਾਲ ਕ੍ਰੋਸ ਹੈ, ਪਰ ਠੰਡੀ ਵਾਲੇ ਕੁਲਜਿੰਦਰ ਸਿੰਘ ਦੇਖ ਲਿਓ, ਤੇ ਮੈਂ ਪਿੱਛੋਂ ਦੀ ਬਹਿ ਜਾ ਇਹਨੂੰ ਥਣ ਫੜ ਲਾਂ ਤੇ ਭਾਵੇਂ ਮੈਂ ਗਾੜੀਆਂ ਦੀ ਫੜ ਲਾਂ ਥਣ, ਠੀਕ ਆ।
ਤਾਂ ਦੂਜੇ ਨੰਬਰ ਤੇ ਆ ਗਈ ਵੀਰੇ, ਕਿਆ ਬਾਤ ਹੈ।
ਵੱਛੀ ਦੇਤੀ ਹੈ ਬ੍ਰਾਂਡ, ਆਹ ਦਿਖਾ ਦਿਓ ਵੱਛੀ ਵੀ, ਆਹ ਵੱਛੀ ਦਿਖਾ ਦਿਓ ਹਨਾ।
ਵੱਛੀ ਆ ਮਗਰ? ਅੱਛਾ, ਆਹ ਵੱਛੀ ਹੈਗੀ ਇਹਦੀ।
ਵੱਛੀ ਆ ਗਈ ਮਗਰ ਤੇ ਵੱਛੀ ਇਹਨੇ HF ਦੀ ਦੇਤੀ, ਆਹ ਦੇਖੋ ਜੀ।
ਠੀਕ ਹੈ ਜੀ, ਚੰਗੀ ਸੀਮਨ ਦੀ ਹੈ ਨਾ।
ਹਾਂ, ਰਾਤ ਦੀ ਸੂਈ ਹੈ ਭਾਜੀ, ਗਿੱਲਾ ਨਾੜੀ ਦੇਖ ਲਓ।
ਤਾਂ ਵੇਖੋ ਵੀਰੇ, ਮਗਰ ਵੀ ਇਹਦੇ ਵੱਛੀ ਹੈਗੀ ਹੈ। ਲੈ ਵੀਰੇ ਲੈ, ਕੱਢ ਲੈ ਇਹਨੂੰ ਤੁਰ।
ਦਿਖਾਓ ਦਿਖਾਓ। ਹਾਂ
ਤੇ ਵੇਖੋ ਵੀਰੇ, ਇਹ ਵੀ ਵੱਡੀ ਵੈੜ ਆ ਗਈ ਆ, ਤਾਂ ਪਲੀ ਜੁੜੀ ਆ, ਤਾਂ ਥਣ ਤੋਂ ਲੈ ਕੇ ਲੇਵੇ ਤੋਂ ਲੈ ਕੇ ਤੇ ਵੀਰੇ ਬਹੁਤ ਸੋਹਣੀ ਸ਼ਾਨਦਾਰ ਵੈੜ ਲੈ ਕੇ ਆਇਆ ਵੀਰਾ।
ਹਾਂ,
ਇਹ ਵੀ ਚੰਗੀਆਂ ਟੋਪ ਕਲਾਸ ਵੈੜਾਂ ਹੁੰਦੀਆਂ ਕੋਲੇ। ਐ ਇਹਨੇ ਵੀ ਥੱਲਿਓਂ ਪੂਰੇ ਥੱਬੇ ਥੁੱਬੇ ਲਾਏ ਵੀਰੇ ਵੈੜ ਨੇ, ਤਾਂ ਉੱਪਰੋਂ ਵੀ ਐ ਸਿੱਧੀ ਸਾਦੀ ਦਾ ਫੁੱਲ ਰਾਜੀ ਆ। ਕਿਆ ਬਾਤ ਹੈ ਜੀ, ਬਹੁਤ ਸ਼ੌਕੀਨ ਵੈੜ ਆ।
ਲੱਗ ਲੱਗ ਬੱਚੇ ਦਾ ਕਰਦੀ ਨਾ ਰਾਤ ਦੀ ਸੂਈ।
ਵੀਰੇ ਕਿੰਨਾ ਦੁੱਧ ਚਵਾਜੂ ਫਿਰ ਵੈੜ ਤਾਂ ਲੇਵਾ ਦਾ ਬੜਾ।
ਦੁੱਧ ਭਰਾਵਾਂ ਨੇ ਦੱਸਣਾ ਕੁਲਜਿੰਦਰ, ਜਾਂ ਗਾਂ ਨੇ ਦੱਸਣਾ ਜਾਂ ਭਰਾਵਾਂ ਨੇ।
ਬਿਲਕੁਲ ਬਿਲਕੁਲ ਬਿਲਕੁਲ। ਵੇਖੋ ਵੀਰੇ, ਐ ਸਿਰਾ ਹੀ ਲੱਗਾ, ਚੰਗੀ ਟੌਪ ਕਲਾਸ ਵੈੜ ਆ।
ਹਾਂ
ਵੇਖੋ ਥਣ ਦੀ ਕੁਆਲਿਟੀ ਚੈੱਕ ਕਰ ਲਓ ਇੱਕ ਵਾਰੀ ਲਾਗੇ ਤੋਂ, ਨੋਕ ਵਾਲਾ ਥਣ ਆ ਗਿਆ। ਤਾਂ ਵੀਰੇ ਕਿੰਨੀ ਗਾਂ ਨੂੰ ਵੈੜ ਬਣੀ ਆ, ਉਨੀ ਪਛਾਣ ਨੂੰ ਆ।
ਹਾਂ ਕੁਲਜਿੰਦਰ ਜੀ, ਕੋਈ ਰੱਸੀ ਨਹੀਂ ਪਾਉਣੀ ਇਹਨੂੰ।
ਅੱਛਾ ਜੀ,
ਹਾਂ, ਮੈਂ ਤਾਂ ਬਿਨਾਂ ਬੱਚੇ ਧਾਰਾ ਮਾਰਦਾ। ਆ ਦੇਖੋ ਜੀ,
ਕਿਆ ਬਾਤ ਹੈ, ਮੋਟੀ ਤਾਰ। ਠੀਕ ਹੈ ਵੀਰੇ, ਠੀਕ।
ਆ ਪਿੱਛੇ ਆ ਵੀ ਚੈੱਕ ਕਰਾ ਦਈਏ।
ਪਸ਼ੂ ਡਰਦਾ ਥੋੜਾ ਬੱਚੇ ਤੋਂ ਕਰਕੇ ਨਾ, ਥੋੜਾ ਕਰਦਾ।
ਹਾਂ, ਹਾਂ ਹਾਂ ਹਾਂ, ਬਿਨਾਂ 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 ਰੱਸੀ ਤੋਂ।
ਤਾਂ ਸੀਲ ਆ ਵੈਸੇ ਹਨਾ, ਬਿਨਾਂ ਮੰਗੇ ਤੋਂ ਵੀਰੇ। ਠੀਕ ਹੈ ਜੀ।
ਹਾਂ
ਵੇਖੋ ਵੀਰੇ, ਕੀ ਬਾਤ ਹੈ ਜੀ।
ਹਾਂਜੀ।
ਵੀਰੇ ਮੁੱਲ?
ਮੁੱਲ ਉੱਡਦੀਆਂ ਵਾਲਾ ਭਾਜੀ ਦਾ
ਹਾਂਜੀ।
62,000 ਦੀ।
ਹਾਂ ਨਾ 62 ਦੀ।
ਹਾਂਜੀ,
ਕੀ ਬਾਤ ਹੈ ਜੀ। ਤੇ ਮਾਨਤਾਨ ਵੀਰੇ ਛੋਟ ਛੱਪਾ?
ਤੁਸੀਂ ਕਰਾ ਲਓ।
ਹਾਂ ਨਾ 60।
ਹਾਂ, ਜਾਣ ਦਿਓ ਜੀ।
ਕੀ ਬਾਤ ਹੈ।
ਹਾਂ
ਤਾਂ ਵੀਰੇ ਉਹ ਰੇਟ ਤੁਸੀਂ ਵੀਰ ਦਾ ਚੈੱਕ ਕਰ ਹੀ ਲਿਆ। ਬਾਕੀ ਇੱਕ ਬੇਨਤੀ ਆ ਕਿ ਕੋਈ ਨਿੱਕੇ ਲੇਵੇ ਵਾਲੀਆਂ ਨਾ ਮੰਨ ਕੇ ਚੱਲਿਓ, ਵੱਡੇ ਲੇਵੇ ਵਾਲੀਆਂ।
ਹਾਂ ਹਾਂ,
ਤਾਂ ਵੱਡੀਆਂ ਵੈੜਾਂ ਪਲੀਆਂ ਜੁੜੀਆਂ ਨੇ, ਐ ਥੱਲਿਓਂ ਪੰਡਾ ਪੁੰਡਾ ਪਾਈਆਂ ਨੇ।
ਬਚ। ਹਾਂ ਹਾਂਜੀ,
ਤਾਂ ਰੇਟ ਵੇਖ ਲਓ ਵੀਰਿਓ, 60,000 ਦੀ ਵੀਰ ਕਹਿੰਦਾ ਹੋ ਜੂ ਵੈੜ।
ਹਾਂ,
ਤਾਂ ਆ ਗੱਬਣੀ ਜਿਹੜੀ ਇਹ 66,000 ਦੀ ਕਿਹਾ ਸੀ ਵੀਰ ਨੇ ਪਹਿਲੇ ਨੰਬਰ ਵਾਲੀ, ਤਾਂ ਇਹ 60,000 ਦੀ ਵੀਰਿਓ, ਤਾਜੀ ਸੂਈ ਆ, ਮਗਰ ਵੱਛੀ ਆ।
66,000। ਹਾਂ ਹਾਂਜੀ ਹਾਂਜੀ।
ਤਾਂ ਤੀਜੇ ਨੰਬਰ ਤੇ ਆ ਗਈ ਵੈੜ ਵੀਰੇ।
ਇਹ ਵੀਰੇ ਇਹ ਵੀ ਤਾਜੀ ਸੂਈ ਹੈ। ਹੈਂ, ਅੱਜ ਚੌਥਾ ਪੰਜਵਾਂ ਦਿਨ ਆ।
ਇਹ ਤਾਜੀ ਸੂਈ ਹੈ ਜੀ,
ਉਹ ਬੱਚਾ ਦਿਖਾ ਦੇ, ਬੈਠਾ ਮਾੜਾ ਜਿਹਾ ਬੱਚਾ ਦਿਖਾ ਦੇ ਨਾ।
ਬੈਠਾ ਹੈ।
ਹੂੰ।
ਠੀਕ,
ਆ ਲਓ ਜੀ, ਬੱਚਾ ਬੜਾ ਪਲਿਆ, ਕੁੜੀ ਹੈ ਵਾ ਤੇ ਪਹਿਲਣ ਬੱਚੀ ਹੈ ਵੀਰੇ, ਮੂੰਹ ਚਾਰ ਦੰਦ ਆ।
ਅੱਛਾ ਠੀਕ ਹੈ ਵੀਰੇ, ਠੀਕ ਬਿਲਕੁਲ। ਵੱਡੀ ਵੈੜ ਆ ਗਈ ਵੀ ਹਨਾ ਜੀ।
ਹਾਂ, ਚਾਰ ਦੰਦ ਆ, ਦੇਖ ਲਿਓ ਮਾੜਾ ਜਿਹਾ ਹਨਾ, ਜਿੱਧਰੋਂ ਵੀ ਮਰਜ਼ੀ ਸਾਰੀ ਬੱਚੀ ਹੈ।
ਕੀ ਬਾਤ ਹੈ ਜੀ। ਥਣ ਥੁਣ ਬੜਾ ਪਿਆਰਾ ਲੱਗਿਆ ਹਨਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਇਹ ਕੁਲਜਿੰਦਰ ਆਉਂਦੀ ਵੇਖੋ ਕਿੱਥੇ ਆ
ਤੋਰੋ ਵੀਰੇ। ਕੱਦ ਕਾਠ ਫੁੱਲ ਆ, ਸਿਰਾ ਕੱਦ ਕਾਠ ਆ।
ਹੈ, ਵਿਖਾ ਦਿਓ ਜੀ, ਵਿਖਾ ਦਿਓ ਜੀ, ਵਿਖਾਓ। ਵੇਖੋ ਜੀ ਟਾਕੀ ਆ।
ਤਾਂ ਵੇਖੋ ਵੀਰੇ ਵੀ ਵੱਡੀ ਵੈੜ ਆ ਗਈ ਆ, ਤਾਂ ਸੂਈ ਹੋਈ ਆ।
ਹਾਂ
ਲੇਵਾ ਚੈੱਕ ਕਰ ਲਓ ਤੇ ਲੇਵੇ ਤੋਂ ਅੰਦਾਜ਼ਾ ਲਾ ਲਓ ਕਿੰਨਾ ਦੁੱਧ ਭਰ ਦੂ। ਵੀਰੇ ਹੁਣ ਕਿੰਨਾ ਮੌਕੇ ਤੇ
ਹਾਂਜੀ ਵੀਰੇ, 16 ਕਿਲੋ ਆ ਬੋਲਾ ਮੰਨ ਕੇ ਚੱਲਿਓ, ਕੱਚਾ ਦੁੱਧ, ਤੀਜਾ ਦਿਨ ਜੇ ਸੂਈ ਨੂੰ, ਦੁੱਧ ਜ਼ਿਆਦਾ ਨਹੀਂ, 20 ਕਿਲੋ ਭਰ ਜੂਗੀ ਵੀਰੇ।
ਦੁੱਧ? ਮੌਕੇ ਤੇ ਕਿੰਨਾ ਹੁਣ? 16 ਲੀਟਰ ਕੱਚਾ ਦੁੱਧ ਬੋਲੇ ਤੇ ਆ ਜੀ। ਠੀਕ ਆ ਜੀ। ਬਿਲਕੁਲ ਵੱਡੀ ਵੈੜ ਆ ਗਾੜੀ, ਦੁੱਧ ਵੀਰਾਂ ਦੀ ਸੇਵਾ ਦਾ ਬਈ ਹਨਾ।
ਪਲੂਣ ਆ, ਮੂੰਹ ਚਾਰ ਸੇਵਾ ਦਾ, ਚਾਰ ਦੰਦ ਵੱਛੀ ਆ ਜੀ।
ਬਿਲਕੁਲ ਵੀਰ ਜੀ ਬਿਲਕੁਲ, ਸੋਹਣੀ ਸੁਨੱਖੀ ਵੈੜ ਆ। ਤਾਂ ਵੀਰਿਓ ਬਹੁਤ ਚੰਗੀਆਂ ਟੌਪ ਕਲਾਸ ਵੈੜਾਂ ਨੇ, ਤਾਂ ਬੇਚਿੰਤ ਹੋ ਕੇ ਆਓ, ਤਾਂ ਤੁਸੀਂ ਛੱਡ ਕੇ ਨਹੀਂ ਜਾਂਦੇ ਵੈੜਾਂ ਨੂੰ, ਕਿਉਂਕਿ ਵੱਡੀਆਂ ਵੈੜਾਂ ਨੇ, ਲੇਵੇ ਵਾਲੀਆਂ ਨੇ। ਤਾਂ ਥਣ ਭਾਂਡੇ ਦਾ ਵੀਰ ਜੀ ਪਸ਼ੂ ਹੁੰਦਾ, ਤਾਂ ਖੁੱਲੇ ਥਣ ਭਾਂਡੇ ਦੀਆਂ ਮਾਲਕਾ।
ਹਾਂਜੀ
ਤਾਂ ਗੁਲਾਬੀ ਗੁਲਾਬੀ ਥਣ ਆ ਗਿਆ ਵੀਰਿਓ।
ਹਾਂ
ਕੀ ਬਾਤ ਹੈ, ਚੰਗਾ ਸੋਹਣਾ ਚਵਾਈ ਵਾਲਾ ਥਣ ਲੱਗਿਆ।
ਹਾਂਜੀ ਹਾਂਜੀ।
ਠੀਕ ਹੈ ਜੀ। ਕਿੱਥੋਂ ਕੱਢ ਕੱਢ ਲਿਆਉਂਦੇ ਵੀਰੇ ਇਹੋ ਜਿਹੀਆਂ ਵੈੜਾਂ ਹਨਾ? ਲੇਵੇ ਵਾਲੀਆਂ ਨੇ, ਟੌਪ ਕਲਾਸ।
ਇਹ ਕੁਲਜਿੰਦਰ ਸਿੰਘ, ਇਹ ਗੁਰੂ ਰਾਮਦਾਸ ਹੀ ਆ, ਅਸੀਂ ਕੌਣ ਆ ਹਨਾ, ਇਹ ਉਹਦਾ ਹੀ ਆ ਸਾਰਾ ਬਾਬੇ ਸੱਚੇ ਪਾਤਸ਼ਾਹ ਹਨਾ।
ਬਿਲਕੁਲ ਵਾਹਿਗੁਰੂ ਜੀ ਸੱਚੇ ਪਾਤਸ਼ਾਹ ਹਨਾ ਜੀ, ਚਲਾਉਣ ਵਾਲਾ ਕੰਮ ਬਿਲਕੁਲ। ਹਾਂ ਵੀਰੇ, ਮੁੱਲ ਵੀਰੇ ਇਹਦਾ?
ਕੁਲਜਿੰਦਰ, ਇਹਦੇ ਨਾਲ ਦੀਆਂ ਵੱਛੀਆਂ ਵੀ ਮੰਡੀ ਦੇ ਵਿੱਚ ਉਹ 80 85 90 ਵਾਲਾ ਇੱਥੇ ਨਹੀਂ ਹੈਗਾ ਇਹ।
ਹਾਂਜੀ ਬਿਲਕੁਲ ਬਿਲਕੁਲ।
70 ਦੀ ਦੇ ਦਈਏ ਜੀ,
70 ਦੀ ਛੋੜ ਛੱਪਾ ਹੋ ਜੂ ਵੀਰੇ?
ਹੋਊਗਾ ਹੋਊਗਾ ਵੀਰ ਜੀ।
ਹਾਂਜੀ।
ਹਾਂ,
ਕਿੰਨੇ ਦੀ ਵੀਰੇ ਫਿਰ?
ਪੂਰੇ 66,000 ਦੀ ਕੁਲਜਿੰਦਰ ਸਿੰਘ, 66 ਦੀ, ਚੜ੍ਹਦੀ ਕਲਾ ਕਰ ਲਈ ਅੱਜ।
ਇਹ ਵੀ 66 ਦੀ? ਕਿਆ ਬਾਤ ਹੈ ਜੀ। ਤਾਂ ਵੇਖੋ ਵੀਰੇ, 66,000 ਦੀ ਵੈੜ ਹੋ ਜੂ।
ਹਾਂ
ਇਹ ਵੀ ਵੱਡੀ ਵੈੜ ਆ, ਲੇਵੇ ਵਾਲੀ ਆ, ਐ ਫਾੜੀਦਾਰ ਲੇਵਾ ਲੱਗਿਆ ਵੀਰਿਓ, ਤੇ ਥਣ ਵੀ ਪਿਆਰਾ ਲੱਗਿਆ, ਤੇ ਕੱਦ ਕਾਠ ਵਾਲੀ ਆ ਵੀਰੇ, ਸੋਹਣੀ ਸੁਨੱਖੀ ਵੈੜ ਆ ਬਿਲਕੁਲ 66 ਦੀ।
ਹਾਂ, ਇੱਧਰ ਦੀ ਮੱਧੀ ਬਹਿ ਜਾ ਬੱਚੀ ਥੱਲੇ। ਹਾਂ, ਗਿੱਠ ਗਿੱਠ ਤੇ ਥਣ ਜੀ ਜ਼ਿਆਦਾ ਹਨਾ। ਹਾਂ, 66,000 ਦੀ ਕੁਲਜਿੰਦਰ।
ਕਿਆ ਬਾਤ ਆ। ਵੇਖੋ ਵੀਰੇ, 66,000, 60,000 ਜਾਇਜ਼ ਜਾਇਜ਼ ਰੇਟ ਆ, 66,000 ਨੋਰਮਲ ਰੇਟ ਆ।
ਹਾਂ
ਬਾਕੀ ਵੱਡੀਆਂ ਵੈੜਾਂ ਨੇ ਵੀਰੇ, ਨਿੱਕੀਆਂ ਨਾ ਮੰਨ ਕੇ ਚੱਲਿਓ।
ਹਾਂਜੀ ਹਾਂਜੀ।
ਹਾਂ ਵੀਰੇ, ਗਾੜੀ ਆ ਗਈ।
ਇਹ ਵੀਰੇ ਦੂਜੇ ਸੂਏ ਆ ਗਈ ਆ, 15 ਦਿਨ ਦੀ ਸੂਈ ਜੇ ਆ।
ਅੱਛਾ ਜੀ,
ਬੱਚੀ ਦਿਖਾ ਦਿਓ ਭਾਜੀ, ਆਹ ਉਰਲੀ ਬੱਚੀ।
ਆ ਉਰਲੀ ਵੱਛੀ ਆ।
ਹਾਂ ਹਾਂ ਵੀਰੇ, ਇੱਥੇ ਸੱਚਾਈ ਚੱਲਦੀ ਹੈ ਵੀਰੇ।
ਠੀਕ ਹੈ ਜੀ, ਬਿਲਕੁਲ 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 15, ਬਿਲਕੁਲ ਬਿਲਕੁਲ ਠੀਕ ਹੈ ਜੀ।
15 ਦਿਨ ਦੀ ਬੱਚੀ ਜੇ, ਠੀਕ ਹੈ ਮੇਰਾ ਭਰਾ।
ਹਾਂ ਵੀਰੇ,
ਤੇ 14 ਕਿਲੋ ਦੁੱਧ ਤਿਆਰ ਹੈ, ਕੋਈ ਤਿੰਨ ਟਾਈਮ ਚਾਰ ਟਾਈਮ ਖੁੱਲਾ ਚਵਾ ਸਕਦਾ ਵੀਰੇ।
14 ਕਿਲੋ।
ਹਾਂ, 13.5 ਨਹੀਂ ਹੋਊਗਾ।
ਠੀਕ ਹੈ ਜੀ, ਖੋਲੋ ਵੀਰੇ, ਤੋਰੋ।
ਸੂਆ ਦੂਜਾ ਜੀ।
ਵੇਖੋ ਵੀਰੇ, 14 ਲੀਟਰ ਦੁੱਧ ਆ ਗਿਆ। ਫੇਸ ਚੈੱਕ ਕਰੋ ਇਹਦਾ, ਐ ਨਸਲ ਆ, ਨਿੱਕਾ ਨਿੱਕਾ ਕੰਨ ਆ ਗਿਆ, ਮਗਰੇ ਦੇ ਵੱਛੀ ਆ ਗਈ ਵੀਰੇ।
ਹਾਂ ਜੀ, ਹਾਂ ਹਾਂ ਹਾਂ
ਤਾਂ ਬਾਕੀ ਚੈੱਕ ਕਰ ਲਓ ਲਾਗੇ ਤੋਂ, ਵੱਡੇ ਲੇਵੇ ਵਾਲੀ ਹੈ ਵੀ। ਕਿਆ ਬਾਤ ਹੈ, ਦੁੱਧ ਵਾਲੀ ਆ ਵੀ ਪੂਰੀ।
ਹਾਂ।
ਕਿਆ ਬਾਤ ਹੈ, ਤੋਰ
ਤੋੜ ਤੇ ਤੋੜ ਤੇ
ਲੈ ਵੀਰੇ।
ਲੈ ਆਓ, ਲੈ ਆਓ, ਲੈ ਆਓ, ਲੈ ਆਓ। ਫੇਸ ਵਿਖਾ ਦਿਓ ਕੁਲਜਿੰਦਰ ਜੀ ਇੱਕ ਵਾਰੀ ਬੱਚੀ ਦਾ।
ਬਿਲਕੁਲ
ਦੂਜਾ ਸੂਆ ਵੈੜ।
ਨਸਲ ਆ ਵੀਰੇ, ਹਨਾ?
ਹਾਂ, ਨਸਲ ਹੈ, ਬ੍ਰੈਡ।
ਜਾਂਦੋ ਜੀ। ਕਿਆ ਥਣ ਵੀ ਬੜਾ ਪਿਆਰਾ ਲੱਗਿਆ।
ਇਧਰੋਂ ਦਿਖਾ ਦਿਓ ਕੁਲਜਿੰਦਰ ਜੀ ਮਾੜਾ ਜਿਹਾ, ਹਨਾ।
ਠੀਕ ਹੈ ਜੀ,
ਐ ਨੋਕਦਾਰ ਜੀ ਵੇਖ ਲਓ, ਹਲੇ ਪਸਮਾ ਨਹੀਂ ਜੇ ਪਿਆ ਬੱਚੀ ਨੂੰ, ਪਸਮਾ ਪਿਆ ਜਿਹੜਾ ਲੰਮਾ ਕੱਢਦੀ ਜੀ।
ਬਿਲਕੁਲ ਠੀਕ ਹੈ ਜੀ। ਥਣ ਚੰਗਾ ਸਪੈਸ਼ਲ।
ਹਾਂ
ਤਾਂ ਬਾਕੀ ਵੀਰਿਓ ਵੱਡੀ ਵੈੜਾ ਵੀ ਹਨਾ, ਤਾਂ ਥਣ ਥੁਣ ਸਾਰਿਆਂ ਨੂੰ ਬਹੁਤ ਵਧੀਆ ਚਵਾਈ ਵਾਲੇ ਥਣ ਲੱਗੇ ਆ।
ਹਾਂ, ਵੱਡੀ ਵੈੜ ਆ ਗਈ ਹੈ ਨਾ।
ਤਾਂ ਵੀਰੇ ਇਹਦਾ ਮੁੱਲ?
ਹਾਂ, ਆਹ ਵੇਖੋ ਭਾਈ, 6 ਵਜੇ ਦੀ ਚਵਾਈ ਹੋਈ ਜੀ ਹਲੇ, ਅੱਜ ਹੀ ਬੱਚੀ ਆਈ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਮੈਂ ਤੁਰਿਆ ਨਹੀਂ ਜਾਂਦਾ ਇਦਾਂ, ਜਿੱਦਾਂ ਪਿੱਛੇ ਪੈਰ ਰੱਖ ਕੇ ਚੜ੍ਹ ਜਾ ਬੱਚੀ।
ਤਾਂ ਸ਼ਾਮ ਤੱਕ ਕਾਫੀ ਤਿਆਰ ਹੋ ਜਾਂਦੀ ਹੈ ਨਾ। ਠੀਕ ਹੈ ਜੀ, ਦੁੱਧ ਵਾਲੀ ਵੈੜ ਆ ਗਈ ਵੀ।
ਹਾਂ ਜੀ, ਦੁੱਧ ਵਾਲੀ ਆ ਹਨਾ।
ਮੁੱਲ ਵੀਰ ਜੀ?
ਮੁੱਲ ਉੱਡਦੀਆਂ ਵਾਲਾ ਹੀ 56,000, 56,000।
ਹਾਂਜੀ, ਇਹ ਵੀ 56। ਕਿਆ ਬਾਤ ਹੈ ਜੀ, ਸਿਰਾ ਹੀ ਹੈ ਵੀਰੇ ਉਹ ਰੇਟ। ਤਾਂ ਤੁਸੀਂ ਰੇਟ ਵੀਰੇ ਚੈੱਕ ਕਰ ਹੀ ਲਿਆ ਵੀਰ ਦਾ।
ਹਾਂ, ਬਾਕੀ
56 ਚ ਵੀ ਛੋਟ ਛੱਪ 1000 ਜਾਂਦੇ ਹਨਾ, ਬਾਕੀ ਕੋਈ ਫੋਨ ਲਾ ਲੇ।
ਚਲੋ ਜਾਣ ਦਿਓ ਭਾਜੀ, ਹੈਂ ਫੋਨ ਲਾ ਲੈ ਹਨਾ।
ਕਿਆ ਬਾਤ ਹੈ।
ਪਰ ਸੌਦੇ ਨਾ ਵੀਰੇ ਕਰਿਆ ਕਰੋ ਯਾਰ, ਮੇਰੇ ਤੇ ਰੇਟ ਅੱਗੇ ਕੁਲਜਿੰਦਰ ਸਿੰਘ ਹਨਾ, ਜਿੱਦਾਂ ਭਾਈਆਂ ਨੇ ਕਰਿਆ ਹਨਾ।
ਨਹੀਂ ਰੇਟ ਜਾਇਜ਼ ਨਹੀਂ, ਬਿਲਕੁਲ ਮੰਨਣ ਜੋਗਾ ਗੱਲ ਆ,
ਕਹਿੰਦੇ ਵੀ ਹੈਗੇ ਭੈਣ ਭਰਾ, ਕਹਿੰਦੇ ਬਾਈ ਵਾਕਈ ਯਾਰ ਤੂੰ ਕੱਢਦਾ ਵੀ ਸਿਰੇ ਆ, ਤੇਰੇ ਰੇਟ ਵੀ ਬਿਲਕੁਲ ਜਾਇਜ਼ ਆ ਹਨਾ।
ਰੇਟ ਜਾਇਜ਼। ਆਹੋ ਆਹੋ, ਨਹੀਂ ਬਿਲਕੁਲ ਬਿਲਕੁਲ। ਹੁਣ ਵੀਰੇ ਕਿਹੜੇ ਕਿਹੜੇ ਕਿਵੇਂ ਕਿਵੇਂ ਲੇਵੇ ਲੱਗਿਆ ਹਨਾ।
ਹਾਂਜੀ ਹਾਂਜੀ,
ਤਾਂ ਗਾੜੀ ਵੀਰੇ ਦੁੱਧ ਤੁਹਾਡੇ ਪਾਈ ਦਾ, ਦੁੱਧ ਸੇਵਾ ਦਾ ਹਨਾ।
ਸੇਵਾ ਦਾ ਵੀਰੇ ਹਨਾ। ਹਾਂ
ਤਾਂ ਸੋਹਣੀਆਂ ਰਾਜੀ ਵੈੜਾਂ ਨੇ, ਚੰਗੀਆਂ ਨੇ ਵੀਰੇ, ਟੌਪ ਕਲਾਸ ਨੇ।
ਹਾਂਜੀ।
ਹਾਂ ਵੀਰੇ, ਲਾਸਟ ਤੇ ਆ ਗਈ।
ਇਹ ਵੀਰ ਜੀ ਬੱਚੀ 10 ਦਿਨ ਕੱਚੀ ਜੇ, ਠੀਕ ਹੈ ਜੀ, ਪਰ ਬ੍ਰਾਂਡ ਹੀ ਆ ਭਾਜੀ, ਠੀਕ ਆ।
ਅੱਛਾ ਜੀ, ਠੀਕ ਹੈ। ਅੱਛਾ ਜੀ,
ਤੇ ਆਹ ਦਿਖਾ ਦਿਓ ਬੂਥੀ ਬੱਤੀ ਵੱਛੀ ਦੀ।
ਮੈਂ ਨਾ ਵੀਰੇ ਥਣ ਬੜਾ ਸਪੈਸ਼ਲ ਲੱਗਿਆ ਇਹਨੂੰ, ਥਣ ਬੜਾ ਪਿਆਰਾ ਲੱਗਿਆ, ਸੋਹਣਾ ਫੇਸ ਲੱਗਿਆ।
ਆ ਵੇਖੋ।
ਦਿਨ 10 ਬਾਕੀ।
ਹਾਂ, ਦਿਨ ਦਾ ਕਾਕਾ ਤੋਰ ਦੇ ਫੜ ਕੇ ਵੱਛੀ ਨੂੰ।
ਖੋਲ ਖੋਲੋ ਜੀ।
ਇਹ ਸਾਹਮਣੇ ਕੋਈ ਭਰਾ ਹਨਾ।
ਬਿਲਕੁਲ ਬਿਲਕੁਲ, ਭਾਅ ਨਾ ਦੇ ਦਿਓ ਹਨਾ।
ਬਿਲਕੁਲ ਉੜਦੀਆਂ ਵਾਲੇ ਮੁੱਲ ਭਾਜੀ ਕਰਨਾ।
ਤਾਂ ਵੱਡੀ ਵੈੜ ਆ, ਬੇਲ ਬਹੁਤ ਲੰਮੀ ਆ।
ਹਾਂ, ਦੂਆ ਸੂਆ ਹੀ ਮੂੰਹ
ਤਾਂ ਵੇਖੋ ਵੀਰੇ, ਵੱਡੀ ਵੈੜ ਆ, ਲੰਮੀ ਬੇਲ ਆ, ਕੱਦ ਕਾਠ ਵਾਲੀ ਆ, ਤਾਂ ਢਿੱਲਾਂ ਢੁੱਲਾਂ ਬਹੁਤ ਨੇ, ਬਣੂ ਬਹੁਤ।
ਮੂੰਹ ਛੇ ਦੰਦ ਜੇ। ਬਿਲਕੁਲ ਲਫਾਫਾ ਹੀ ਤਾਂ ਆਂਦੀ ਵੀਰੇ, ਵੱਛੀ ਮੇਰੇ ਕੋਲ ਗਈ ਹੈ, ਮੈਂ ਹੀ ਦਿੱਤੀ ਆ ਵੱਛੀ ਵੀਰੇ।
ਅੱਛਾ ਜੀ। ਤਾਂ ਵੇਖੋ ਵੀਰੇ, ਵੱਡੀ ਵੈੜ ਆ, ਪਲੀ ਜੁੜੀ ਆ, ਦੁੱਧ ਚੰਗਾ ਭਰ ਜੂ ਹਨਾ।
ਵੀਰੇ ਦੁੱਧ ਚਾ ਜ਼ਿਆਦਾ ਨਹੀਂ ਮੈਂ ਕਹਿੰਦਾ, 16 17 ਕਿਲੋ ਆਰਾਮ ਨਾਲ ਕਰੂਗੀ।
ਬਿਲਕੁਲ ਬਿਲਕੁਲ, ਕੋਈ ਥਣ ਵਧੀਆ ਲੱਗਿਆ।
ਹਾਂ, ਥਣ ਨੇ ਦੁੱਧ ਕੱਢਣਾ ਵਾ।
ਬਿਲਕੁਲ।
ਬਾਕੀ ਬਰੀਡ ਬਰਾਡ ਚੈੱਕ ਕਰਾ ਦੋ, ਐ ਚੰਗੀ ਬੜੀ ਐ ਚੈੱਕ ਚ ਆ ਜਾਂਦੀ ਨਾ।
ਬਰੀਕੀ ਵਾਲੀ ਸੋਹਣੀ ਵੈੜ ਆ ਵੀਰੇ।
ਹਾਂ, ਆ ਪਲੀ ਪੁਲੀ ਬੜੀ ਆ।
ਬਿਲਕੁਲ।
ਹੌਲੀ ਬੋਲਿਆ ਕਰ ਪੁੱਤ, ਤੇ ਆਪ ਡਰਦਾ ਫਿਰਦਾ।
ਵੇਖੋ ਵੀਰੇ, ਗੁਲਾਬੀ ਥਣ ਆ ਗਿਆ। ਦਿਨ 10 ਵੀਰ ਨੇ ਦੱਸਿਆ ਜਿਵੇਂ ਬਾਕੀ ਆ।
ਦਿਨ ਦਾ।
ਵੱਡੀ ਵੈੜ ਆ ਵੀਰੇ, ਢਿੱਲਾਂ ਢੁੱਲਾਂ ਬਹੁਤ ਨੇ।
ਹਾਂ,
ਤਾਂ ਵੀਰੇ ਮੁੱਲ
ਮੁੱਲ ਕੁਲਜਿੰਦਰ ਸਿਆਂ, ਇਹ ਤੂੰ ਦੱਸਣਾ ਹੀ ਇਹ ਵੱਛੀ ਦਾ ਮੁੱਲ, ਮੈਂ ਨਹੀਂ ਦੱਸਣਾ।
ਇਹ ਤੁਸੀਂ ਦੱਸਣਾ ਵੀਰੇ।
ਨਾ ਤੂੰ ਦੱਸ ਕੁਲਜਿੰਦਰ, ਜਿੰਨੇ ਦੀ ਮੰਗ ਲੇਗਾ ਦੇ ਦਾਂਗੇ, ਦੱਸ ਦੇ ਕਰੀ।
ਨਹੀਂ ਦੱਸ, ਨਹੀਂ ਦੱਸੋ ਕੋਈ ਨਾ। ਹੈ ਵੀ ਚਾਰੂ ਚੂਰੂ ਕਾਫੀ ਹੈ ਨਾ ਆ, ਬਣੂ ਵੀ ਬਹੁਤ ਯਾਰ।
ਹਾਂ, ਬੜੀ ਵੱਛੀ ਚਾਰੂ ਆ। ਹਾਂ,
ਕਿੰਨੇ ਦੀ ਵੀਰੇ ਦੱਸੋ ਫਿਰ? ਵੇਖੋ ਵੀਰੇ, ਦੁੱਧ ਵਾਲੀ ਪੈਪਾਂ ਪੂਪਾਂ ਚੈੱਕ ਕਰ ਲਓ, ਚੰਗੇ ਰਿਕਾਰਡ ਵਾਲੀ। ਕਿੰਨੇ ਦੀ ਹਾਂ ਨਾ ਵੀਰੇ?
57,000 ਦੀ।
57 ਦੀ?
ਲੈ, ਤੇ ਤਿਆਰ ਹੋਈ ਤੇ 65 ਦੀ, ਆਪਾਂ 57 ਦੀ।
ਨਹੀਂ ਜਾਇਜ਼ ਆ, ਵੱਡੀ ਵੈੜ ਆ। ਬਿਲਕੁਲ ਬਿਲਕੁਲ। 1000 ਹੋਰ, 56 ਦੀ, 55 ਦੀ।
ਦੋ ਹੀ ਜਾਣ ਦੋ, 55 ਦੀ ਜਾਣ ਦੋ।
ਤਾਂ ਬਾਕੀ ਕੋਈ ਫੋਨ ਲਾ ਲਈ ਯਾਰ ਹਨਾ।
ਫੋਨ ਲਾ ਦੇ ਨਾ।
ਤਾਂ ਵੇਖੋ ਵੀਰੇ, ਰੇਟ ਤੁਸੀਂ ਚੈੱਕ ਕਰ ਲਿਆ, ਰੇਟ ਜਮਾਂ ਜਾਇਜ਼ ਆ। ਵੱਡੀਆਂ ਵੈੜਾਂ ਨੇ, ਕੱਦ ਕਾਠ ਵਾਲੀਆਂ ਨੇ। ਤਾਂ ਪੰਜ ਵੈੜਾਂ ਆ ਗਈਆਂ, ਤਾਂ ਪੰਜ ਦੀਆਂ ਪੰਜ ਹੀ ਲੇਵੇ ਵਾਲੀਆਂ ਵੀਰਿਓ, ਐਨ ਚੰਗੇ ਥੱਲਿਓਂ ਪੰਡਾ ਪੁੰਡਾ ਪਾਈਆਂ ਨੇ। ਤਾਂ ਖੀਰੀ ਵੈੜ ਵੀ ਚੰਗੀ ਟੌਪ ਕਲਾਸ ਆ। ਬਾਕੀ ਵੀਰ ਨੂੰ ਫੋਨ ਜ਼ਰੂਰ ਲਾ ਲਿਓ, ਛੋਟ ਛੱਪਾ ਵੀਰਿਓ ਹੋ ਜੂ। ਤਾਂ ਬਾਕੀ ਇਹੋ ਬੇਨਤੀ ਹੁੰਦੀ ਆ ਕਿ ਵੀਰੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਤਾਂ ਲਾਈਕ ਕਰੋ ਤੇ ਸ਼ੇਅਰ ਕਰੋ, ਜੋ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵੀਰੇ ਵਿਖਾਲੀ ਜਾਵੇ ਜੀ। ਤਾਂ ਬਾਕੀ ਵੀਰੇ ਐਡਰੈਸ ਇੱਕ ਵਾਰੀ ਬੋਲੀ ਆਪਣਾ।
ਐਡਰੈਸ ਵੀਰ ਜੀ, ਨਾਮ ਮੇਰਾ ਬਲਵਿੰਦਰ ਸਿੰਘ ਬਿੱਲਾ, ਪਿੰਡ ਠੱਠਾ, ਜ਼ਿਲ੍ਹਾ ਗੁਰਦਾਸਪੁਰ, ਨੇੜੇ ਭੱਲ ਵਾਲੀ, ਫਤਿਹਗੜ੍ਹ ਚੂੜੀਆਂ ਨੇੜੇ ਪੈਂਦਾ ਜੀ, ਮਜੀਠਾ ਰੋਡ ਭੱਲ ਵਾਲੀ, ਠੱਠਾ ਪਿੰਡ ਹੈ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਠੀਕ ਹੈ ਜੀ।
ਫੋਨ ਨੰਬਰ 9056 ਆ 45155 ਵੀਰੇ।
ਹਾਂਜੀ, ਠੀਕ ਆ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।